1984 ਵਿੱਚ ਜੋ ਆਪਰੇਸ਼ਨ ਬਲੂ ਸਟਾਰ ਹੋਇਆ, ਦਰਬਾਰ ਸਾਹਿਬ 'ਤੇ ਹਮਲਾ ਹੋਇਆ, ਉਹ ਇੰਦਰਾ ਗਾਂਧੀ ਦੀ ਸਰਕਾਰ ਨੇ ਕਰਾਇਆ। ਫਿਰ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਜੋ 84 'ਚ ਦੰਗੇ ਹੋਏ, ਉਹ ਰਾਜੀਵ ਗਾਂਧੀ ਨੇ ਕਰਾਏ। ਪਰ ਉਸ ਤੋਂ ਬਿਨਾਂ ਜੋ ਪੰਜਾਬ ਵਿੱਚ 10-15 ਸਾਲ ਮਾਸੂਮ ਬੱਚਿਆਂ ਨੂੰ ਖਾੜਕੂ ਕਹਿ ਕੇ ਮਾਰਿਆ ਗਿਆ, 15-15, 10-10 ਸਾਲ ਤੱਕ ਦੇ ਬੱਚੇ ਛੋਟੇ ਛੋਟੇ ਮਾਰੇ ਗਏ ਹੈ, ਉਹ ਕਿਹਨੇ ਮਾਰੇ ਹੈ? ਬੇਅੰਤ ਦੇ ਕਹਿਣ 'ਤੇ KPS Gill, Sumedh Saini ਅਤੇ ਹੋਰ ਸਾਰੇ ਪੁਲਿਸ ਵਾਲੇ। ਉਹ ਕੌਣ ਸਨ? ਸਾਰੇ ਪੰਜਾਬੀ ਔਰ ਸਾਰੇ ਸਿੱਖ। ਸੋ ਇੱਕ ਪਿੱਛੇ ਜਿਹੇ ਮੈਂ ਗੀਤ ਸੁਣਿਆ ਸੀ ਕਿ ਉਹ ਦੇਸ਼ ਨਹੀਂ ਮੇਰਾ ਹੋ ਸਕਦਾ ਜਿੱਥੇ ਅੱਗਾਂ ਲੱਗਣ ਬਾਣੀ ਨੂੰ। ਕਹਿਣ ਦਾ ਭਾਵ ਇਹ ਸੀ ਕਿ ਜਿੱਥੇ ਗੁਰੂ ਮਹਾਰਾਜ ਦੀ ਬੇਅਦਬੀ ਹੋਏ, ਉਹ ਭਾਰਤ ਦੇਸ਼ ਸਾਡਾ ਦੇਸ਼ ਨਹੀਂ ਹੈ। ਪਰ ਭਾਰਤ ਦੇ ਪ੍ਰਧਾਨ ਮੰਤਰੀਆਂ ਨੇ, ਠੀਕ ਹੈ, ਇੰਦਰਾ ਗਾਂਧੀ ਤੇ ਰਾਜੀਵ ਗਾਂਧੀ ਨੇ ਜ਼ੁਲਮ ਕਰੇ ਹੈ, ਪਰ ਉਸ ਤੋਂ ਇਲਾਵਾ ਜੋ ਪੰਜਾਬ ਵਿੱਚ ਗੁਰੂ ਮਹਾਰਾਜ ਦੀ ਬੇਅਦਬੀ ਹੋਈ ਹੈ, 99% ਪੰਜਾਬ ਵਿੱਚ ਹੋਈ ਹੈ ਔਰ ਸਿੱਖਾਂ ਨੇ ਕਰਾਈ ਹੈ। ਔਰ ਜੋ ਕਤਲੇਆਮ ਹੋਇਆ, ਉਹ ਸਾਡਿਆਂ ਨੇ ਕਰਵਾਇਆ। ਸੋ ਸਾਡੇ ਗੱਦਾਰ ਹੈ। ਸੋ ਸਾਨੂੰ ਗੱਦਾਰਾਂ ਤੋਂ ਪਾਸੇ ਹਟਣਾ ਚਾਹੀਦਾ ਹੈ। ਜਿਵੇਂ ਇੱਕ ਤਰਸੇਮ ਸਿੰਘ ਮੋਰਾਂਵਾਲੀ ਦਾ ਗੀਤ ਹੈ ਨਾ ਕਿ ਸਾਡਾ ਕਿਸੇ ਧਰਮ ਨਾਲ ਵੈਰ ਨਹੀਂ, ਸਾਡਾ ਹਿੰਦੂ ਨਾਲ ਕੋਈ ਵੈਰ ਨਹੀਂ, ਉਹ ਵੀ ਆਪਣਾ ਏ, ਕੋਈ ਗੈਰ ਨਹੀਂ, ਬਸ ਔਖੇ ਆਂ ਸਰਕਾਰਾਂ ਤੋਂ। ਸੋ ਚਾਹੇ ਪੰਜਾਬ ਸਰਕਾਰਾਂ, ਚਾਹੇ ਕੇਂਦਰ ਸਰਕਾਰਾਂ, ਇਹਨਾਂ ਨੇ ਜ਼ੁਲਮ ਕੀਤਾ। ਅਸੀਂ ਜ਼ੁਲਮ ਦੇ ਖਿਲਾਫ ਗੱਲ ਕਰਨੀ ਹੈ। ਜੇ ਕੋਈ ਚੰਗਾ ਕੰਮ ਹਿੰਦੂ ਸਾਡਾ ਪ੍ਰਧਾਨ ਮੰਤਰੀ ਕਰਦਾ, ਉਹਦੀ ਵੀ ਸਿਫਤ ਕਰੋ। ਜੇ ਕੋਈ ਸਾਡਾ ਸਿੱਖ ਪੰਜਾਬੀ ਮੁੱਖ ਮੰਤਰੀ ਕਰਦਾ, ਉਹ ਵੀ ਸਿਫਤ ਕਰੋ। ਪਰ ਪੰਜਾਬੀ ਮੁੱਖ ਮੰਤਰੀ ਤਾਂ ਮੇਰੇ ਖਿਆਲ ਨਾਲ ਜਾਂ ਮਹਾਰਾਜਾ ਰਣਜੀਤ ਸਿੰਘ ਮਿਲਿਆ, ਜਾਂ ਥੋੜ੍ਹਾ ਬਹੁਤਾ ਮੈਂ ਸੁਣਿਆ ਕਿ ਪ੍ਰਤਾਪ ਸਿੰਘ ਕੈਰੋਂ ਕੁਛ ਨਾ ਕੁਛ ਚੰਗਾ ਸੀ। ਬਾਕੀ ਤਾਂ ਜ਼ਿਆਦਾਤਰ ਸਾਨੂੰ ਗੱਦਾਰ ਹੀ ਮਿਲੇ ਆ ਜੀ।